ਹੈਲੀਕਾਪਟਰਾਂ ਤੋਂ ਥੱਲੇ ਉਤਰਨ ਵਾਲੇ ਬੰਦੇ ਨਿਗੇ ਔਰ ਇਹਨਾਂ ਦੇ ਆ ਜਿਹੜੀ ਇੱਕ ਸੋਨੀਆ ਮਾਨ ਹੈ ਜੀ ਇੱਕ ਚਲੋ ਸਾਡੀ ਭੈਣ ਹੈ ਵਿਚਾਰੀ ਉਹਨੇ ਹੁਣ ਤਾਜ਼ਾ ਉਹਨੂੰ ਸ਼ੌਂਕ ਚੜਿਆ ਉਹ ਹੁਣ ਪੰਜਾਬ ਦੇ ਆ ਇੱਕ ਹੈ ਕੈਮਰਾ ਕਮਾਈ ਇਹਨਾਂ ਨੂੰ ਜਿਹੜਾ ਆ ਆ ਸਾਰੇ ਮਿਹਨਤ ਕਿਰਤ ਕਰਨ ਵਾਲੇ ਲੋਕਾਂ ਨੂੰ ਜੱਟਾਂ ਜ਼ਿਮੀਂਦਾਰਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਪਤਾ ਕੀ ਸਮਝਾਰੀ ਇੱਧਰ ਕਰੋ ਕੈਮਰਾ ਕਰਨ ਉਹ ਕਹਿੰਦੀ ਆ ਕਿ ਮੋਹੋਰਾ ਕਿੱਦਾਂ ਬੰਦ ਕਰਨਾ ਤੁਸੀਂ ਮੇਰੇ ਤੋਂ ਸਿੱਖਣਾ ਵਾ ਤੁਹਾਨੂੰ ਨਹੀਂ ਪਤਾ ਮੋਹੋਰਾ ਕਿੱਦਾਂ ਪਾਣਾ ਬੰਦ ਉੱਥੇ ਬੰਨ ਜਿਹਦੇ ਖੜੇ ਹੋ ਕੇ ਅਖੇ ਇੱਕ ਪੂਰੀ ਲੈਣੀ ਆ ਉਸ ਪੂਰੀ ਦੇ ਵਿੱਚ ਦਿੱਤਾ ਪਰਣੀ ਆ ਫਿਰ ਉਸ ਪੂਰੀ ਨੂੰ ਐ ਘੁਆ ਕੇ ਤੇ ਮੋਰੇ ਦੇ ਵਿੱਚ ਠੁਸ ਦੇਣਾ ਹੈ ਠੁਸ ਦੇਣਾ ਅੱਧੇ ਬੰਦੇ ਜਦਾਸਰਾਨੀ ਨਹੀਂ ਸੀ ਕੋਈ ਕਲਾਕਾਰ ਬਣਿਆ ਸੀ ਸ਼ੋਲੇ ਫਿਲਮ ਚ ਅੱਧੇ ਬੰਦੇ ਇਧਰਲੇ ਪਾਸੇ ਚਲ ਜਓ ਅੱਧੇ ਬੰਦੇ ਇਧਰਲੇ ਚਲ ਜਓ ਐਵੇਂ ਹੀ ਅਖੇ ਅੱਧੇ ਬੰਦੇ ਮੋਰੇ ਚ ਠੁਸਣ ਲਈ ਐ ਨੂੰ ਚਲ ਜਓ ਅੱਧੇ ਜਿਹੜੇ ਐ ਨੂੰ ਲੰਘ ਜਓ ਬਾਬਾ ਜੀ ਬਹੁਤਾ ਹੀ ਪਾਣੀ ਆ ਚੱਲਿਆ ਵਾ ਉਹ ਨਲੈਕੋ ਇਹ ਪਾਣੀ 2023 ਚ ਵੀ ਆਇਆ ਸੀਗਾ ਕਮਲਿਓ ਕਮਲਿਓ 88 ਚ ਪੂਰਾ ਰਿਕਾਰਡਡ ਆ ਔਰ 2023 ਵਿੱਚ ਸਾਰੇ ਪੰਜਾਬ ਦੇ ਕੱਲੇ-ਕੱਲੇ ਥਾਂ ਤੋਂ ਜਿੱਥੇ ਤੁਸੀ ਬੰਨ ਟੁੱਟਿਆ ਉਹਦਾ ਪੰਜਾਬ ਸਰਕਾਰ ਦੇ ਕੋਲ ਪੁਖਤਾ ਰਿਕਾਰਡ ਹੈ ਤਿੰਨ ਚਾਰ ਮਹੀਨੇ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਮੀਟਿੰਗ ਸਾਦੀ ਪਹਿਲਾਂ ਜਿਹੜੇ ਕਮਜ਼ੋਰ ਪੁਆਇੰਟ ਸੀਗੇ ਉਹਨਾਂ ਨੂੰ ਸਾਰੇ ਤੁਸੀ ਬੰਨ ਨੂੰ ਮਜ਼ਬੂਤ ਕਰਦੀ ਸਾਰੇ ਦਰਿਆਵਾਂ ਦੀ ਡੀਸਿਲਟਿੰਗ ਦਾ ਪ੍ਰਬੰਧ ਕਰਦੀ ਸਾਰੀਆਂ ਬਈਆਂ ਤੇ ਨਹਿਰਾਂ ਦੇ ਵਿੱਚ ਜਿੱਥੇ ਅੜਿੱਕੇ ਪਏ ਹੋਏ ਨੇ ਜਿੱਦਾਂ ਸਾਡੇ ਢਿਲਵਾਂ ਦੇ ਪੁਲ ਜੀਟੀ ਰੋਡ ਦੇ ਉੱਤੇ ਥੱਲੇ ਅੜਿੱਕਾ ਪਿਆ ਜਿਹਦੇ ਕਰਕੇ ਆ ਨੰਗਲ ਦਾ ਸਾਰਾ ਇਲਾਕਾ ਜਿਹੜਾ ਬੈਕ ਮਾਰਕਾ ਪਾਣੀ ਆਉਂਦਾ ਸੀਗਾ ਕਿਸੇ ਨੇ ਕੋਈ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਮੀਟਿੰਗ ਨਹੀਂ ਕੀਤੀ ਅੱਜ ਇਹਨਾਂ ਦੀ ਕੋਈ ਮਾਨੂੰ ਕੋਈ ਐਮਪੀ ਐਮਐਲਏ ਅੱਜ ਉਹ ਜਿੱਦਾਂ ਬੋਰਾ ਨਹੀਂ ਹੁੰਦਾ ਆਪਣਾ ਖਾਦ ਦਾ ਉਹ ਬੋਰੇ ਨੂੰ ਸਿਰ 'ਚ ਪਾ ਕੇ ਐਵੇਂ ਤੁਹਾਨੂੰ ਕੀ ਚਾਹੀਦਾ ਤੁਹਾਨੂੰ ਕੀ ਚਾਹੀਦਾ ਅੱਛਾ ਇੱਕ ਇਹਨਾਂ ਦਾ ਲਾਲਜੀਤ ਭੁੱਲਰ ਦੇਖੋ ਕਿੰਡੀ ਹੁੱਚੀ ਹਰਕਤ ਹੈ ਗਰੀਬ ਆਦਮੀ ਇਕੱਠੇ ਹੋਏ ਹੋਏ ਨੇ ਚਲੋ ਗਰੀਬਾਂ ਦੀ ਤਾਂ ਮਜਬੂਰੀ ਆ ਉਹਨਾਂ ਨੂੰ 50000 ਦੇ ਦਿੱਥੀ ਖੱਢ ਕੇ 500 500 ਤੈਨੂੰ ਵੀ ਦੇਣਾ ਬੀਬੀ ਤੈਨੂੰ ਵੀ ਦੇਣਾ ਕੀ ਇਹ ਫਲੱਡ ਰੀਲੀਫ ਹੈ ਫਲੱਡ ਰੀਲੀਫ ਇਜ਼ ਅ ਕੰਪਲੀਟ ਪੈਕੇਜ ਬਾਏ ਦਾ ਗਵਰਨਮੈਂਟ ਆਫ ਇੰਡੀਆ 1 ਪੈਕੇਜ ਐਂਡ ਸੈਕੰਡ ਪੈਕੇजेस ਬਾਏ ਦਾ ਗਵਰਨਮੈਂਟ ਆਫ ਪੰਜਾਬ ਇਹਦੀ ਤਿਆਰੀ ਅੱਜ ਤੋਂ ਇਹਨਾਂ ਨੂੰ 4-6 ਮਹੀਨੇ ਪਹਿਲਾਂ ਰੱਖਣੀ ਚਾਹੀਦੀ ਸੀ ਅਗਰ ਹੜ ਆ ਗਿਆ ਤੇ ਅਸੀਂ ਪਸ਼ੂਆਂ ਦੇ ਵਾਸਤੇ ਕੀ ਸਾਡੇ ਕੋਲ ਐਮਰਜੈਂਸੀ ਹੈਲਪ ਆ ਜਿਹੜੇ ਗਰੀਬਾਂ ਦੇ ਘਰ ਡਿੱਗਣਗੇ ਉਹਦੇ ਵਾਸਤੇ ਕੀ ਐਮਰਜੈਂਸੀ ਹੈਲਪ ਆ ਜਿਹੜੀਆਂ ਫਸਲਾਂ ਖਰਾਬ ਹੋਣੀਆਂ ਉਹਦੇ ਵਾਸਤੇ ਤੁਰੰਤ ਅਸੀਂ ਕੀ ਸਪੋਰਟ ਕਰ ਦਿੰਨੇ ਆ ਕੋਲੀਕਾਪਟਰਾਂ ਤੋਂ ਥੱਲੇ ਉਤਰਨ ਵਾਲੇ ਬੰਦੇ ਨਿਗੇ ਔਰ ਇਹਨਾਂ ਦੇ ਆ ਜਿਹੜੀ ਇੱਕ ਸੋਨੀਆ ਮਾਨ ਹੈ ਜੀ ਇੱਕ ਚਲੋ ਸਾਡੀ ਭੈਣ ਆ ਵਿਚਾਰੀ ਉਹਨੇ ਹੁਣ ਤਾਜ਼ਾ ਉਹਨੂੰ ਸ਼ੌਂਕ ਚੜਿਆ ਉਹ ਹੁਣ ਪੰਜਾਬ ਦੇ ਆ ਇੱਕ ਹੈ ਕੈਮਰਾ ਕਮਾਈ ਇਹਨਾਂ ਨੂੰ ਜਰਾ ਆ ਆ ਸਾਰੇ ਮਿਹਨਤ ਕਿਰਤ ਕਰਨ ਵਾਲੇ ਲੋਕਾਂ ਨੂੰ ਜੱਟਾਂ ਜ਼ਿਮੀਂਦਾਰਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਪਤਾ ਕੀ ਸਮਝਾਰੀ ਇੱਧਰ ਕਰੋ ਕੈਮਰਾ ਕਰਨ ਉਹ ਕਹਿੰਦੀ ਆ ਕਿ ਮੋਗੋਰਾ ਕਿੱਦਾਂ ਬੰਦ ਕਰਨਾ ਹੈ ਤੁਸੀਂ ਮੇਰੇ ਤੋਂ ਸਿੱਖਣਾ ਵਾ ਤੁਹਾਨੂੰ ਨਹੀਂ ਪਤਾ ਮੋਗੋਰਾ ਕਿੱਦਾਂ ਪਾਣਾ ਬੰਦ ਉੱਥੇ ਬੰਦ ਜਿੱਤੇ ਖੜੇ ਹੋ ਕੇ ਅਖੇ ਇੱਕ ਪੂਰੀ ਲੈਣੀ ਹੈ ਉਸ ਪੂਰੀ ਦੇ ਵਿੱਚ ਰੇਤਾ ਭਰਨੀ ਹੈ ਫਿਰ ਉਸ ਪੂਰੀ ਨੂੰ ਐ ਘੁਮਾ ਕੇ ਤੇ ਮੋਰੇ ਦੇ ਵਿੱਚ ਠੁਸ ਦੇਣਾ ਹੈ ਠੁਸ ਦੇਣਾ ਅੱਧੇ ਬੰਦੇ ਜਦਾਸ ਰਾਨੀ ਨਹੀਂ ਸੀ ਕੋਈ ਕਲਾਕਾਰ ਬਣਿਆ ਸੀ ਸ਼ੋਲੇ ਫਿਲਮ ਚ ਅੱਧੇ ਬੰਦੇ ਇਧਰਲੇ ਪਾਸੇ ਚੱਲ ਜਾਓ ਅੱਧੇ ਬੰਦੇ ਇਧਰਲੇ ਚੱਲ ਜਾਓ ਐਵੇਂ ਹੀ ਅਖੇ ਅੱਧੇ ਬੰਦੇ ਮੋਰੇ ਚ ਠੁਸਣ ਲਈ ਐਨੂੰ ਚੱਲ ਜਾਓ ਅੱਧੇ ਜਿਹੜੇ ਐਨੂੰ ਲੰਘ ਜਾਓ ਬਾਬਾ ਜੀ ਬਹੁਤਾ ਹੀ ਪਾਣੀ ਆ ਚੱਲਿਆ ਵਾ ਉਹ ਨਲੈਕੋ ਇਹ ਪਾਣੀ 2023 ਚ ਵੀ ਆਇਆ ਸੀਗਾ ਕਮਲਿਓ ਕਮਲਿਓ 88 ਚ ਪੂਰਾ ਰਿਕਾਰਡਡ ਆ ਔਰ 2023 ਵਿੱਚ ਸਾਰੇ ਪੰਜਾਬ ਦੇ ਕੱਲੇ-ਕੱਲੇ ਥਾਂ ਤੋਂ ਜਿੱਥੇ ਤੁਸੀ ਬੰਨ ਟੁੱਟਿਆ ਉਹਦਾ ਪੰਜਾਬ ਸਰਕਾਰ ਦੇ ਕੋਲ ਪੁਖਤਾ ਰਿਕਾਰਡ 3-4 ਮਹੀਨੇ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਮੀਟਿੰਗ ਸਾਦੀ ਪਹਿਲਾਂ ਜਿਹੜੇ ਕਮਜ਼ੋਰ ਪੁਆਇੰਟ ਸੀਗੇ ਉਹਨਾਂ ਨੂੰ ਸਾਰੇ ਤੁਸੀ ਬੰਨ ਨੂੰ ਮਜ਼ਬੂਤ ਕਰਦੀ ਸਾਰੇ ਦਰਿਆਵਾਂ ਦੀ ਡੀਸਿਲਟਿੰਗ ਦਾ ਪ੍ਰਬੰਧ ਕਰਦੀ ਸਾਰੀਆਂ ਬਈਆਂ ਤੇ ਨਹਿਰਾਂ ਦੇ ਵਿੱਚ ਜਿੱਥੇ ਅੜਿੱਕੇ ਪਏ ਹੋਏ ਨੇ ਜਿੱਦਾਂ ਸਾਡੇ ਢਿਲਵਾਂ ਦੇ ਪੁਲ ਜੀਟੀ ਰੋਡ ਦੇ ਉੱਤੇ ਥੱਲੇ ਅੜਿੱਕਾ ਪਿਆ ਜਿਹਦੇ ਕਰਕੇ ਆ ਨੰਗਲ ਦਾ ਸਾਰਾ ਇਲਾਕਾ ਜਿਹੜਾ ਬੈਕਮਾਰਕਾ ਪਾਣੀ ਆਉਂਦਾ ਸੀਗਾ ਕਿਸੇ ਨੇ ਕੋਈ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਮੀਟਿੰਗ ਨਹੀਂ ਕੀਤੀ ਆ ਇੱਕ ਇਹਨਾਂ ਦੀ ਕੋਈ ਮਾਨੂੰ ਕੋਈ ਐਮਪੀ ਐਮਐਲਏ ਅੱਜ ਉਹ ਜਿੱਦਾਂ ਬੋਰਾ ਨਹੀਂ ਹੁੰਦਾ ਆਪਣਾ ਖਾਦ ਦਾ ਉਹ ਬੋਰੇ ਨੂੰ ਸਿਰ 'ਚ ਪਾ ਕੇ ਐਵੇਂ ਤੁਹਾਨੂੰ ਕੀ ਚਾਹੀਦਾ ਤੁਹਾਨੂੰ ਕੀ ਚਾਹੀਦਾ ਅੱਛਾ ਇੱਕ ਇਹਨਾਂ ਦਾ ਲਾਲਜੀਤ ਭੁੱਲਰ ਦੇਖੋ ਕਿੰਡੀ ਹੁੱਚੀ ਹਰਕਤ ਹੈ ਗਰੀਬ ਆਦਮੀ ਇਕੱਠੇ ਹੋਏ ਹੋਏ ਨੇ ਚਲੋ ਗਰੀਬਾਂ ਦੀ ਤਾਂ ਮਜਬੂਰੀ ਆ ਉਹਨਾਂ ਨੂੰ 50000 ਦੇ ਦਿੱਤੀ ਖੜ ਕੇ 500 500 ਤੈਨੂੰ ਵੀ ਦੇਣਾ ਬੀਬੀ ਤੈਨੂੰ ਵੀ ਦੇਣਾ ਕੀ ਇਹ ਫਲੱਡ ਰੀਲੀਫ ਹੈ ਫਲੱਡ ਰੀਲੀਫ ਐਜ਼ ਅ ਕੰਪਲੀਟ ਪੈਕੇਜ ਬਾਏ ਦ ਗਵਰਨਮੈਂਟ ਆਫ ਇੰਡੀਆ ਵਨ ਪੈਕੇਜ ਐਂਡ ਸੈਕੰਡ ਪੈਕੇजेस ਬਾਏ ਦ ਗਵਰਨਮੈਂਟ ਆਫ ਪੰਜਾਬ ਇਹਦੀ ਤਿਆਰੀ ਅੱਜ ਤੋਂ ਇਹਨਾਂ ਨੂੰ 4-6 ਮਹੀਨੇ ਪਹਿਲਾਂ ਰੱਖਣੀ ਚਾਹੀਦੀ ਸੀ ਅਗਰ ਹੜ ਆ ਗਿਆ ਤੇ ਅਸੀਂ ਪਸ਼ੂਆਂ ਦੇ ਵਾਸਤੇ ਕੀ ਸਾਡੇ ਕੋਲ ਐਮਰਜੈਂਸੀ ਹੈਲਪ ਆ ਜਿਹੜੇ ਗਰੀਬਾਂ ਦੇ ਘਰ ਡਿੱਗਣਗੇ ਉਹਦੇ ਵਾਸਤੇ ਕੀ ਐਮਰਜੈਂਸੀ ਹੈਲਪ ਆ ਜਿਹੜੀਆਂ ਫਸਲਾਂ ਖਰਾਬ ਹੋਣੀਆਂ ਉਹਦੇ ਵਾਸਤੇ ਤੁਰੰਤ ਅਸੀਂ ਕੀ ਸਪੋਰਟ ਕਰ ਦਿੰਨੇ ਆ